ਅਰਜਨ ਟਰੈਕਟਰ ਹੁੰਦਾ ਸੱਜਣੋ, ਉਸ ਟਰੈਕਟਰ ਦੇ ਵਿੱਚ ਆਪਾਂ ਨੂੰ ਵਾਲ ਟੁੱਟਣ ਦੀ ਬਹੁਤ ਜ਼ਿਆਦਾ ਸ਼ਿਕਾਇਤ ਆ ਰਹੀ ਹੈ। ਟਰੈਕਟਰ ਨੂੰ ਓਵਰ ਰੇਸ ਕਰਦੇ ਆ,
ਵਾਲ ਟੁੱਟਣ ਕਰ ਕਰਕੇ ਹੈਡ ਡੈਮੇਜ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT BARGARI ਤੇ। ਲਓ ਵੀ ਸੱਜਣੋ, ਗੱਲਬਾਤ ਕਰਦੇ ਹਾਂ ਆਪਾਂ ਅੱਜ ਜੋ ਆਪਣੇ ਕੋਲੇ ਇੱਕ ਅਰਜਨ ਟਰੈਕਟਰ ਖੁੱਲਿਆ ਵਾ, ਵੀ ਜੋ ਆਪਾਂ ਅੰਮ੍ਰਿਤਸਰ ਤੋਂ ਖੋਲਿਆ ਸੀ ਟਰੈਕਟਰ। ਸੋ ਉਸ ਟਰੈਕਟਰ ਦੇ ਵਿੱਚ ਕੀ ਕਾਰਨ ਬਣਿਆ, ਕਿਉਂ Engine ਖੋਲ੍ਹਣਾ ਗਿਆ ਤੇ ਕੀ ਗੱਲਬਾਤ ਆ। ਚਲੋ ਮਿੱਤਰੋ, ਬਾਕੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸਪੈਸ਼ਲ ਇਨਫੋਰਮੇਸ਼ਨ ਦੇ ਰਹੇ ਹਾਂ ਤੇ ਅਲੱਗ ਤੋਂ ਵੀਡੀਓ ਤਾਂ ਹੀ ਬਣਾਈ ਆ ਵੀ ਉਹਦੇ ਬਾਰੇ ਤੁਹਾਨੂੰ ਪਤਾ ਚੱਲ ਸਕੇ, ਕਿਉਂਕਿ ਮੈਕਸ ਵੀਡੀਓ ਦੇ ਵਿੱਚ ਕਈ ਵਾਰੀ ਪਤਾ ਨਹੀਂ ਚੱਲਦਾਗਾ। ਇਸ ਵੀਡੀਓ 'ਚ ਗੱਲ ਕਰਾਂਗੇ ਆਪਾਂ ਅਰਜਨ ਟਰੈਕਟਰ ਦੀ, ਚਾਹੇ ਛੇ ਸੌ ਪੰਜ ਹੋਵੇ, ਛੇ ਸੌ ਪੰਜ ਮੈਟ ਹੋਵੇ, ਚਾਹੇ ਪੰਜ ਸੌ ਪਚਵੰਜਾ ਹੋਵੇ, ਚਾਹੇ ਕੋਈ ਹੋਵੇ, ਸਿਰਫ ਅਰਜਨ ਟਰੈਕਟਰ। ਕਹਿਣ ਦਾ ਮਤਲਬ ਜੋ ਅਰਜਨ ਟਰੈਕਟਰ ਹੁੰਦਾ ਸੱਜਣੋ, ਉਸ ਟਰੈਕਟਰ ਦੇ ਵਿੱਚ ਆਪਾਂ ਨੂੰ ਵਾਲ ਟੁੱਟਣ ਦੀ ਬਹੁਤ ਜ਼ਿਆਦਾ ਸ਼ਿਕਾਇਤ ਆ ਰਹੀ ਆ ਤੇ ਬਾਕੀ ਕਈ ਭਰਾਵਾਂ ਨਾਲ ਇਹ ਹੋ ਵੀ ਗਈ ਹੋਣੀ ਆ ਵੀ ਵਾਲ ਟੁੱਟਣ ਦੀ ਸ਼ਿਕਾਇਤ ਦੀ ਪ੍ਰੋਬਲਮ। ਇਹਦਾ ਦੇਖੋ ਸੱਜਣੋ, ਕਈ ਭਰਾਵਾਂ ਨੂੰ ਰੀਜ਼ਨ ਪਤਾ ਜਾਂ ਨਹੀਂ ਪਤਾ, ਉਹਦੇ ਬਾਰੇ ਨਹੀਂ ਆਪਾਂ ਨੂੰ ਪਤਾ, ਪਰ ਲੇਕਿਨ ਜਿੱਥੋਂ ਤੱਕ ਆਪਾਂ ਨੂੰ ਪਰਮਾਤਮਾ ਨੇ ਨੌਲੇਜ ਦਿੱਤੀ ਆ, ਉੱਥੋਂ ਤੱਕ ਤੁਹਾਡੇ ਨਾਲ ਉਸ ਬਾਰੇ ਗੱਲਬਾਤ ਕਰਨਾ ਚਾਹੁੰਦੇ ਹਾਂ ਇਸ ਵੀਡੀਓ 'ਚ। ਕਿਉਂਕਿ ਅਰਜਨ ਟਰੈਕਟਰ ਦਾ ਵਾਲ ਉਦੋਂ ਟੁੱਟਦਾ ਜਦੋਂ ਆਪਾਂ ਇਸ ਟਰੈਕਟਰ ਨੂੰ ਓਵਰ ਰੇਸ ਕਰਦੇ ਹਾਂ। ਕਹਿਣ ਦਾ ਮਤਲਬ ਅਰਜਨ ਟਰੈਕਟਰ ਨੂੰ ਦੇਖੋ, ਆਪਾਂ ਇਹ ਨਹੀਂ ਆਂਦੇ ਓਵਰ ਰੇਸ ਨਾ ਕਰੋ ਜਾਂ ਕਰੋ, ਉਹ ਤੁਹਾਡੀ ਮਰਜ਼ੀ ਆ, ਕਰੋ ਚਾਹੇ ਨਾ ਕਰੋ, ਪਰ ਲੇਕਿਨ ਜੇ ਤੁਸੀਂ ਓਵਰ ਰੇਸ ਕਰਨਾ ਟਰੈਕਟਰ ਤਾਂ ਉਹਦੇ ਲਈ ਵਾਲ ਤੁਹਾਨੂੰ ਮੋਟੇ ਫਿੱਟ ਕਰਨੇ ਪੈਂਦੇ ਇਸ ਟਰੈਕਟਰ ਦੇ ਵਿੱਚ। ਪੱਚੀ ਸੌ ਤਿੰਨ ਹਜ਼ਾਰ ਆਰ ਪੀ ਐਮ ਦੇ ਵਿੱਚ ਟਰੈਕਟਰ ਦਾ ਕੱਖ ਨਹੀਂ ਹੁੰਦਾ ਅਰਜਨ ਨੂੰ, ਜਿੰਨਾ ਮਰਜ਼ੀ ਤਿੰਨ ਹਜ਼ਾਰ ਆਰ ਪੀ ਐਮ ਤੱਕ ਤੁਸੀਂ ਚਲਾਓ। ਜੇ ਤੁਸੀਂ ਤਿੰਨ ਹਜ਼ਾਰ ਆਰ ਪੀ ਐਮ ਤੋਂ ਬਾਅਦ ਚਲਾਉਂਦੇ ਹੋ ਤਾਂ ਟਰੈਕਟਰ ਦੇ ਉਹਦੇ ਵਾਲ ਟੁੱਟ ਜਾਂਦੇ ਆ। ਕਾਰਨ ਕੀ ਹੁੰਦਾ, ਉਹਦੇ ਵਾਲ ਜਦੋਂ ਤਿੰਨ ਹਜ਼ਾਰ ਤੋਂ ਓਵਰ ਹੋ ਜਾਂਦੀ ਹੈ ਰੇਸ, ਟਰੈਕਟਰ ਦੇ ਜਿਹੜੇ ਵਾਲ ਆ ਉਹ ਲਾਲ ਹੋ ਜਾਂਦੇ ਆ ਵਿੱਚੋਂ। ਜਦੋਂ ਚੱਲਦਾ ਟਰੈਕਟਰ ਲਾਲ ਹੋਣ ਦੇ ਬਾਵਜੂਦ ਉਹ ਫਿਰ ਤੁਹਾਨੂੰ ਪਤਾ ਗਾਈਡ ਦੇ ਵਿੱਚ ਸੀਜ ਸੀਜ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਪਤਲਾ ਹੋਣ ਕਾਰਨ ਕਰਕੇ ਟੁੱਟ ਜਾਂਦਾ ਵਾਲ। ਇਹੀ ਪ੍ਰੋਬਲਮ ਨੂੰ ਸੋਲਵ ਕਰਨ ਲਈ ਆਪਾਂ ਇਸ ਜੇ ਟਰੈਕਟਰ ਜੋ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਾ ਤਿਆਰ ਕੀਤਾ ਗਾ, ਬਾਕੀ ਤੁਹਾਨੂੰ ਉਹਦੇ ਵਿੱਚ ਕਲਿੱਪ ਵੀ ਦਿਖਾਈ ਆ ਕਿਹੜੇ ਵਾਲ ਆਪਾਂ ਫਿੱਟ ਕੀਤੇ ਆ, ਉਹੀ ਵਾਲਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਤੇ ਉਹੀ ਵਾਲ ਤੁਹਾਨੂੰ ਮੈਂ ਦਿਖਾਉਣਾ ਗਾ। ਆ ਤੁਸੀਂ ਦੇਖ ਰਹੇ ਹੋ ਮੇਰੇ ਕੋਲ ਦੋ ਵਾਲ ਆ। ਆ ਜਿਹੜਾ ਵਾਲ ਆ ਇਹ ਹੈਗਾ ਅਰਜਨ ਟਰੈਕਟਰ ਦਾ ਤੇ ਇਹ ਵਾਲ ਹੈ ਹੋਰ ਟਰੈਕਟਰ ਦਾ। ਇਹ ਪੰਜ ਸੌ ਪਚਾਸੀ ਵਾਲਾ ਵੀ ਫਿੱਟ ਕਰ ਦਿੰਨੇ ਆ, ਪੰਜ ਸੌ ਪਝੱਤਰ ਵਾਲਾ ਵੀ ਫਿੱਟ ਕਰ ਦਿੰਨੇ ਆ, ਸਾਰਿਆਂ ਦਾ ਤੁਹਾਨੂੰ ਪਤਾ ਸੇਮ ਆ। ਤੇ ਬਾਕੀ ਇਹਦਾ ਥੋੜਾ ਜਿਹਾ ਸਾਈਜ਼ ਦਾ ਫਰਕ ਹੁੰਦਾਗਾ, ਵੱਡਾ ਛੋਟਾ ਹੁੰਦਾ ਥੋੜਾ ਜਿਹਾ ਇੱਧਰਲੀ ਸਾਈਡੋਂ, ਤੇ ਬਾਕੀ ਜਿਹੜੀ ਲੈਂਥ ਆ ਤੇ ਬਾਕੀ ਕਟਰ ਵਗੈਰਾ ਜੋ ਗਾਈਡ ਵਗੈਰਾ ਉਹ ਇਦਾਂ ਹੀ ਫਿੱਟ ਹੋ ਜਾਂਦੀ ਆਪਣੀ।
ਆ ਤੁਸੀਂ ਦੇਖ ਸਕਦੇ ਹੋ, ਆਹ ਵਾਲ ਆ ਜਿਹੜਾ ਬਹੁਤ ਜ਼ਿਆਦਾ ਮੋਟਾ ਵਾਲ ਹੁੰਦਾ ਤੇ ਆ ਇਹਦੇ ਮੁਕਾਬਲੇ ਪਤਲਾ ਹੁੰਦਾ ਗਾ। ਆਹ ਪਤਲਾ ਬਹੁਤ ਹੁੰਦਾ ਵਾਲ ਇਹਦੇ ਮੁਕਾਬਲੇ। ਸੋ ਆਪਾਂ ਹੁਣ ਇਸ ਟਰੈਕਟਰ ਦੇ ਵਿੱਚ ਮੋਟੇ ਵਾਲ ਫਿੱਟ ਕਰ ਰਹੇ ਹਾਂ ਤੇ ਪਤਲਾ ਵਾਲ ਆਪਾਂ ਦਿੱਤਾ ਕੱਢ, ਕਿਉਂਕਿ ਇਹ ਟਰੈਕਟਰ ਦੀ ਬਹੁਤ ਜ਼ਿਆਦਾ ਸ਼ਿਕਾਇਤ ਆ। ਕਿਉਂਕਿ ਜਿਹੜਾ ਇਹ ਵਾਲ ਆ ਮੋਟਾ ਫਿੱਟ ਤਾਂ ਕਰਨਾ ਮੈਂ ਟਰੈਕਟਰ ਜੋ ਮੇਰੇ ਕੋਲੇ ਅਰਜਨ ਆ ਸੌਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਵਾ ਅਰਜਨ, ਕਿਉਂਕਿ ਇਹ ਟਰੈਕਟਰ ਘੱਟੋ ਘੱਟ ਚਾਰ ਹਜ਼ਾਰ ਪੰਤਾਲੀ ਸੌ ਆਰ ਪੀ ਐਮ ਤੇ ਚੱਲਦਾ ਗਾ। ਕਹਿਣ ਦਾ ਮਤਲਬ ਸੱਜਣੋ, ਸਿੱਧੇ ਸ਼ਬਦਾਂ ਦੇ ਵਿੱਚ, ਜਿਹੜੇ ਭਰਾ ਨੇ ਜੇ ਟਰੈਕਟਰ ਆਪਣਾ ਓਵਰ ਰੇਸ ਚਲਾਉਣਾ ਤਾਂ ਤੁਸੀਂ ਅਰਜਨ ਟਰੈਕਟਰ ਦੇ ਵਾਲ ਮੋਟੇ ਫਿੱਟ ਕਰਵਾ ਲਓ, ਨਹੀਂ ਤਾਂ ਤੁਹਾਡਾ ਖਤਰਾ ਜਾਂ ਨੁਕਸਾਨ ਹੋਊਗਾ ਉਸ ਟਰੈਕਟਰ ਦਾ। ਬਾਕੀ ਮੇਰੇ ਕੋਲ ਹੈੱਡ ਪਿਆ, ਤੁਹਾਨੂੰ ਉਹ ਤੇ ਹੈੱਡ ਤੇ ਵੀ ਨਿਗਾਹ ਮਰਾਊਂਗਾ, ਕਿਉਂਕਿ ਉਹਦੇ ਨਾਲ ਤੁਹਾਡਾ ਪਿਸਟਨ ਵੀ ਡੈਮੇਜ ਹੁੰਦਾ, ਸਲੀਵ ਵੀ ਡੈਮੇਜ ਹੋ ਜਾਂਦੀ ਹੈ, ਬਲੌਕ ਵੀ ਟੁੱਟ ਜਾਂਦਾ ਗਾ ਟਰੈਕਟਰਾਂ ਦਾ। ਕਿਉਂਕਿ ਜਦੋਂ ਪਿਸਟਨ ਦਾ ਵਾਲ ਟੁੱਟਦਾ, ਪਿਸਟਨ ਬਲਾਸਟ ਹੁੰਦਾ, ਪਿਸਟਨ ਬਲਾਸਟ ਨਾਲ ਸਲੀਵ ਕਰੈਕ ਹੁੰਦੇ, ਸਲੀਵ ਕਈ ਵਾਰੀ ਕਨੈਕਟਿੰਗ ਰਾਡ ਟੁੱਟ ਕੇ ਤੁਹਾਡਾ ਬਲਾਕ ਟੁੱਟ ਜਾਂਦਾ, ਜਿਹਦੇ ਕਾਰਨ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਗਾ। ਜੇ ਕਿਸੇ ਭਰਾ ਨੇ ਓਵਰ ਰੇਸ ਟਰੈਕਟਰ ਅਰਜਨ ਨੂੰ ਚਲਾਉਣਾ ਤਾਂ ਤੁਸੀਂ ਉਸ ਨੂੰ ਵਾਲ ਹੈਡ ਦੇ ਮੋਟੇ ਜ਼ਰੂਰ ਕਰਾ ਲਓ। ਹੋਰ ਇਹਦਾ ਕੁਝ ਨਹੀਂ ਟੁੱਟਦਾ ਇਹਦਾ, ਨਾ ਕੋਈ ਪਿਸਟਨ ਰਾਡ ਟੁੱਟੇ, ਨਾ ਕੋਈ ਪਿਸਟਨ ਟੁੱਟੇ, ਨਾ ਸਲੀਵ ਟੁੱਟੇ, ਕੁਝ ਨਹੀਂ ਹੁੰਦਾ ਇਹਨੂੰ, ਸਿਰਫ ਇਹਦਾ ਵਾਲ ਟੁੱਟਦਾ ਹੈਡ ਦਾ। ਤੇ ਵਾਲ ਉਦੋਂ ਟੁੱਟਦਾ ਗਾ ਜਦੋਂ ਤੁਸੀਂ ਉਹਨੂੰ ਤਿੰਨ ਹਜ਼ਾਰ ਆਰ ਪੀ ਐਮ ਤੋਂ ਉੱਪਰ ਕਰਦੇ ਹੋ। ਤੇ ਜੇ ਤੁਸੀਂ ਤਿੰਨ ਹਜ਼ਾਰ ਆਰ ਪੀ ਐਮ ਤੋਂ ਉੱਪਰ ਟਰੈਕਟਰ ਨੂੰ ਚਲਾਉਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਸੱਜਣੋਂ ਵਾਲ ਆਪਣੇ ਮੋਟੇ ਕਰਾ ਲਓ ਟਰੈਕਟਰ ਦੇ ਵਿੱਚ ਫਿੱਟ, ਕਿਉਂਕਿ ਜਿਹੜੇ ਅਸੀਂ ਤਜਰਬੇ ਅਸੀਂ ਕਰਦੇ ਰਹਿੰਦੇ ਹੈਗੇ ਤੇ ਤਜਰਬੇ ਦੇ ਨਾਲ ਹੀ ਜਿੱਥੋਂ ਤੱਕ ਸਾਨੂੰ ਪਰਮਾਤਮਾ ਨੌਲੇਜ ਦਿੰਦਾ, ਇਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਨਾ ਕਿ ਕੋਈ ਅਸੀਂ ਫੇਕ ਗੱਲ ਬਣਾ ਕੇ ਦੱਸਦੇ ਹਾਂ, ਨਾ ਕੋਈ ਸਾਡੇ ਕੋਲੇ ਫਾਲਤੂ ਗੱਲ ਕਰਨ ਦਾ ਟਾਈਮ ਆ ਕਹਿਣ ਦਾ ਕਹਿੰਦਾ। ਕਿਉਂਕਿ ਤੁਹਾਨੂੰ ਦੇਖੋ, ਅੱਜ ਮੈਂ ਤੁਹਾਨੂੰ ਇਹ ਵੀਡੀਓ ਪਾ ਰਿਹਾ ਕੋਈ ਪੰਜ ਮਿੰਟ ਦੀ ਜਾਂ ਦਸ ਮਿੰਟ ਪੰਦਰਾਂ ਮਿੰਟ ਦੀ, ਪਰ ਲੇਕਿਨ ਜੇ ਤੁਸੀਂ ਇਹਨੂੰ ਵੀਡੀਓ ਨੂੰ ਸੁਣ ਕੇ ਤੁਸੀਂ ਆਪਣੇ ਟਰੈਕਟਰ ਦੇ ਵਿੱਚ ਇਹ ਸੋਲਵ ਕਰ ਲੈਂਦੇ ਹੋ ਪ੍ਰੋਬਲਮ, ਤਾਂ ਤੁਸੀਂ ਧੋਖਾ ਨਹੀਂ ਖਾਂਦੇ। ਦੇਖੋ, ਟਰੈਕਟਰ ਦੇ ਵਿੱਚ ਤੁਹਾਨੂੰ ਪਤਾ ਪਿਸਟਨ, ਸਲੀਵ, ਬਲੌਕ ਬਹੁਤ ਮਹਿੰਗਾ ਚੀਜ਼ਾਂ ਗਾ, ਜਿਹਦੇ ਵਿੱਚ ਕਹਿਣ ਦਾ ਯਾਰ ਮਤਲਬ ਮੇਰਾ ਇਹ ਲੱਖਾਂ ਦਾ ਤੁਹਾਡਾ ਨੁਕਸਾਨ ਹੋਣ ਤੋਂ ਬਚ ਜਾਂਦਾ ਟਰੈਕਟਰ ਦਾ। ਸਿਰਫ ਵਾਲਾਂ ਤੇ ਖਰਚਾ ਕੀ ਆਉਂਦਾਗਾ, ਪੰਜ ਤੋਂ ਛੇ ਹਜ਼ਾਰ ਰੁਪਈਆ ਆਊਗਾ ਮਿਸਤਰੀ ਦੀ ਲੇਬਰ ਵਗੈਰਾ ਪਾ ਕੇ। ਜੇ ਕਿਸੇ ਭਰਾ ਨੇ ਕਰਵਾਉਣੇ ਵੀ ਆ, ਸਾਡੇ ਕੋਲੋਂ ਲਿਆਓ ਟਰੈਕਟਰ, ਕੋਈ ਗੱਲ ਨਹੀਂ, ਅਸੀਂ ਵੀ ਕਰ ਦਿਆਂਗੇ, ਐ ਨਹੀਂ ਕੋਈ ਗੱਲ, ਕਿਉਂਕਿ ਉਹਦੇ ਵਿੱਚ ਵੀ ਸੈਟਿੰਗ ਹੁੰਦੀ ਆ। ਐ ਨਹੀਂ ਮੈਂ ਆਂਦਾ ਵੀ ਪੰਜ ਸੌ ਪਚਾਸੀ ਦੇ ਵਾਲ ਤੁਸੀਂ ਇਦਾਂ ਹੀ ਹੈੱਡ ਦੇ ਵਿੱਚ ਫਿੱਟ ਕਰਵਾ ਲਓ। ਕਹਿਣ ਦਾ ਮਤਲਬ ਜਿਹਨੇ ਪਹਿਲੀ ਵਾਰ ਕਰਨੇ ਆ ਉਹਨੂੰ ਥੋੜ੍ਹੀ ਜਿਹੀ ਸੈਟਿੰਗ ਵੱਧ ਕਰਨੀ ਪੈਂਦੀ ਆ, ਪਰ ਲੇਕਿਨ ਸਾਡੇ ਕੋਲ ਤਾਂ ਉਸ ਚੀਜ਼ ਦਾ ਤਜਰਬਾ ਆ ਜਾਂਦਾ ਗਾ, ਜਿਹਦੇ ਕਾਰਨ ਕਰਕੇ ਥੋੜ੍ਹੀ ਪ੍ਰੋਬਲਮ ਨਹੀਂ ਪੈਂਦੀ। ਬਾਕੀ ਤੁਹਾਨੂੰ ਫਰਕ ਦੁਬਾਰਾ ਦੂਜੋ ਕੈਮਰਾ ਕਰਕੇ ਦਿਖਾਉਣਾ ਮੈਂ ਕੀ ਕੀ ਵਾਲਾਂ ਦਾ ਫਰਕ ਹੁੰਦਾ ਗਾ, ਤੇ ਕਰਦਾ ਗੱਲਬਾਤ ਤੁਹਾਡੇ ਨਾਲ ਦੂਜੋ ਫੇਰ ਕਰਕੇ ਕੈਮਰਾ, ਬਾਕੀ ਹੈੱਡ ਤੇ ਵੀ ਨਿਗਾਹ ਮਰਾਉਣਾ। ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਕੈਮਰਾ ਦੂਜੋ ਕਰਾ ਕੇ ਤੇ ਕਰਦਾ ਵੀਡੀਓ ਸਮਾਪਤੀ। ਤੇ ਬਾਕੀ ਵੀਡੀਓ ਜਿਹੜੀ ਆਪਣੀ ਬਣਦੀ ਆ ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ। ਇੱਕ ਜਿਹੜੇ ਭਰਾ ਨਵੇਂ ਜੁੜੇ ਨੇ ਚੈਨਲ ਤੇ, ਉਹ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਤੁਹਾਨੂੰ ਇਨਫੋਰਮੇਸ਼ਨ ਵਾਲੀ ਵੀਡੀਓ ਆਪਾਂ ਦਿੰਦੇ ਰਹਿੰਦੇ ਹਾਂ ਹਰ ਇੱਕ ਵੀਡੀਓ ਦੇ ਵਿੱਚ। ਤੇ ਚਲੋ ਤੁਹਾਨੂੰ ਮੈਂ ਕੈਮਰਾ ਦੂਜੋ ਕਰਾ ਕੇ ਪਹਿਲਾਂ ਵਾਲਾਂ ਤੇ ਨਿਗਾਹ ਮਰਾਉਣਾ ਗਾ ਤੇ ਬਾਕੀ ਹੈੱਡ ਵਿਖਾਉਣਾ ਕਿੱਡਾ ਡੈਮੇਜ ਹੋਇਆ।
ਲਓ ਚੱਕੋ ਆਵਾਜ਼ ਚੈੱਕ ਕਰੋ।
ਆਹ ਵਾਲ ਕਿੰਨਾ ਪਤਲਾ ਤੇ ਆਹ ਕਿੰਨਾ ਮੋਟਾ ਵਾਲ ਆ ਗਿਆ। ਹੁਣ ਆਪਾਂ ਇਸ ਟਰੈਕਟਰ ਦੇ ਵਿੱਚ ਆਹ ਮੋਟਾ ਵਾਲ ਫਿੱਟ ਕਰਤਾਗਾ ਤੇ ਬਾਕੀ ਜਿਹੜਾ ਡੈਮੇਜ ਹੋਇਆ ਹੈੱਡ ਤੁਹਾਨੂੰ ਉਹ ਵੀ ਦਿਖਾ ਦਿੰਦਾ ਮੈਂ। ਦੇਖੋ, ਆਹ ਜਗ੍ਹਾ ਤੋਂ ਵਾਲ ਟੁੱਟਣ ਕਰ ਕਰਕੇ ਹੈੱਡ ਡੈਮੇਜ ਹੋ ਗਿਆ। ਚਲੋ ਮਿੱਤਰੋ, ਬਾਕੀ ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਸ਼ੇਅਰ ਅੱਗੇ ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ ਤੇ ਸਤਿ ਸ਼੍ਰੀ ਅਕਾਲ।